ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਹਲਕਾ ਅਜਨਾਲਾ ਦੇ ਅੰਦਰ ਸ਼੍ਰੋਮਣੀ Akali Dal ਨੂੰ ਵੱਡਾ ਝਟਕਾ ਲੱਗਿਆ ਹੈ। ਅਜਨਾਲਾ ਦੇ ਟਕਸਾਲੀ ਅਕਾਲੀ ਨਿੱਜਰ ਪਰਿਵਾਰ Akali Dal ਛੱਡ ਕੇ ਆਮ ਆਦਮੀ ਪਾਰਟੀ 'ਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਅਗਵਾਈ ਹੇਠ ਪਾਰਟੀ 'ਚ ਸ਼ਾਮਲ ਹੋ ਜਾਂਦੇ ਨੇ, ਜਿਨ੍ਹਾਂ ਨੂੰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪਾਰਟੀ ਦੇ ਵਿੱਚ ਸਰੋਪਾ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਦੱਸ ਦਈਏ ਕਿ ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਆਮ ਆਦਮੀ ਪਾਰਟੀ ਦੀਆਂ ਤਾਰੀਫਾਂ ਕੀਤੀਆਂ ਗਈਆਂ। ਉਹਨਾਂ ਕਿਹਾ ਕਿ ਵਿਕਾਸ ਪੱਖੀ ਨੀਤੀਆਂ ਦੇ ਚੱਲਦੇ ਨਿੱਜਰ ਪਰਿਵਾਰ, ਸਾਹਿਬਜ਼ਾਦਾ ਅਜੀਤ ਸਿੰਘ ਸਕੂਲ ਵਾਲਿਆਂ ਦਾ ਪਰਿਵਾਰ Akali Dal ਪਾਰਟੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਹੈ। ਉਹਨਾਂ ਦਾ ਨਿੱਘਾ ਸਵਾਗਤ ਸਾਡੇ ਵੱਲੋਂ ਕੀਤਾ ਗਿਆ ਹੈ।
ਵੇਖੋ ਜੀ, ਸਭ ਤੋਂ ਪਹਿਲਾਂ ਤੇ ਚੈਨਲ ਵੇਖ ਰਹੇ ਸਾਰੇ ਮੇਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਦੱਸਣਾ ਚਾਹਾਂਗਾ ਕਿ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਜਿਹੜੀ ਚੋਣ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸੀ, ਭਾਵੇਂ ਉਹ ਅੱਜ ਸਰੀਰਕ ਤੌਰ ਤੇ ਈਡੀ ਨੇ ਹਿਰਾਸਤ ਵਿੱਚ ਲੈ ਕੇ ਜੇਲ੍ਹ ਦੇ ਵਿੱਚ ਭੇਜਿਆ, ਲੇਕਿਨ ਉਹਨਾਂ ਦੀ ਸੋਚ ਜਿਹੜੀ ਅਸੀਂ ਉਹਨੂੰ ਸਲਾਮ ਕਰਦੇ ਹਾਂ। ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੀਐਮ ਪੰਜਾਬ ਜੀ ਦੀ ਅਗਵਾਈ ਦੇ ਵਿੱਚ 13-0 ਦੇ ਨਾਲ ਜਿੱਤਾਂਗੇ। ਸੋ ਸਾਡੀ ਪਾਰਟੀ ਤਿਆਰ ਬਰ ਤਿਆਰ ਬੜੀ ਹੈ, ਪੱਬਾਂ ਭਾਰ ਖੜੀ ਹੈ, ਕਿਉਂਕਿ ਇਲੈਕਸ਼ਨ ਦਾ ਆਗਾਜ਼ ਜਿਹੜਾ 1 ਜੂਨ 2024 ਨੂੰ ਜਿਹੜੀ VOTING ਸਾਡੇ ਪੰਜਾਬ ਦੇ ਵਿੱਚ ਹੋਣੀ ਹੈ। ਸੋ ਇਸ ਵੋਟਾਂ ਵਾਸਤੇ ਸਾਡਾ ਹਰ ਵਲੰਟੀਅਰ, ਹਰ ਸਾਡਾ ਦਰਜਾ ਬਦਰਜਾ ਪਾਰਟੀ ਦਾ ਅਹੁਦੇਦਾਰ ਜਿਹੜਾ ਉਹ ਆਪਣੀ ਕਮਰ ਕੱਸੇ ਕਰਕੇ ਬੈਠਾ, ਤਿਆਰੀ ਨਾਲ ਬੈਠਾ, ਕਿਉਂਕਿ ਅਸੀਂ ਇਸ ਵੇਲੇ 13-0 ਦੀ ਜਿਹੜੀ ਆ ਗੇਮ ਆ ਉਹ ਖੇਡ ਰਹੇ ਆ। ਸੋ ਸਾਡੇ ਸੀਐਮ ਸਾਹਿਬ ਦਾ ਸੁਪਨਾ ਜਿਹੜਾ ਇਸ ਵਾਰ ਪੰਜਾਬ ਬਣੇਗਾ ਭਾਰਤ ਵਿੱਚ ਹੀਰੋ, ਪੰਜਾਬ 'ਚ ਕਰ ਦਿਆਂਗੇ 13-0। ਇਹ ਨਾਰਾ ਸਾਡਾ ਮੋਟਿਵ ਹੈ, ਸਾਡਾ ਮੋਟੀਵੇਸ਼ਨ ਹੈ।
ਅੱਜ ਸੰਜੇ ਸਿੰਘ ਜੀ ਵੀ ਜੇਲ੍ਹ ਤੋਂ ਬਾਹਰ ਆ ਸਕਦੇ ਆ, ਉਹਨਾਂ ਦੇ ਬਾਹਰ ਆਉਣ ਦੇ ਨਾਲ ਪਾਰਟੀ ਨੂੰ ਕਿੰਨੀ ਕੁ ਮਜ਼ਬੂਤੀ?
ਦੇਖੋ ਜੀ, ਸਾਡੇ ਬਹੁਤ ਹੀ ਵੱਡੇ ਨੇਤਾ ਸੰਜੇ ਸਿੰਘ ਜੀ, ਰਾਜ ਸਭਾ ਮੈਂਬਰ, ਸੋ ਉਹਨਾਂ ਦੀ ਰਿਹਾਈ ਹੋਈ ਆ। ਇਸ ਵਾਸਤੇ ਮੈਂ ਸਾਰਿਆਂ ਨੂੰ ਵਧਾਈਆਂ ਵੀ ਦਿੰਦਾ, ਕਿਉਂਕਿ ਇਹ ਇੱਕ ਸੱਚ ਦੀ ਜਿੱਤ ਹੋਈ ਆ। ਈਡੀ ਨੇ ਝੂਠੇ ਕੇਸਾਂ ਦੇ ਆਧਾਰ ਤੇ, ਝੂਠੇ ਬਿਆਨਾਂ ਦੇ ਆਧਾਰ ਤੇ ਜਿਹੜਾ ਇੰਨਾ ਮਨੀ ਲਾਂਡਰਿੰਗ ਦੇ ਨਾਮ ਤੇ ਉਹਨਾਂ ਨੂੰ ਹਿਰਾਸਤ ਵਿੱਚ ਰੱਖਿਆ, ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ, ਉਹ ਕੇਸ ਬੇਬੁਨਿਆਦ ਆ। ਸੋ ਸੁਪਰੀਮ ਕੋਰਟ ਜੀ ਨੇ, ਮਾਨਯੋਗ ਸੁਪਰੀਮ ਕੋਰਟ ਜੀ ਨੇ ਜੋ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਕੱਲ੍ਹ ਮਨਜ਼ੂਰ ਕੀਤੀ ਆ, ਇਹਦੇ ਵਾਸਤੇ ਉਹ ਜਲਦ ਅੱਜ ਜਾਂ ਕੱਲ੍ਹ ਤੱਕ ਉਹ ਬਾਹਰ ਆ ਜਾਣਗੇ। ਸੋ ਇਹ ਪਾਰਟੀ ਨੂੰ ਉਹਦੇ ਚ ਸੁਪਰੀਮ ਕੋਰਟ ਨੇ ਇਹ ਵੀ ਦੱਸਿਆ ਕਿ ਇਹ ਪਾਰਟੀ ਗਤੀਵਿਧੀਆਂ ਜਾਂ ਚੋਣਾਂ ਦੀਆਂ ਗਤੀਵਿਧੀਆਂ ਜਿਹੜੀਆਂ ਉਹਦੇ ਚ ਹਿੱਸਾ ਵੀ ਲੈ ਸਕਦੇ ਆ। ਸੋ ਇਹ ਬਹੁਤ ਜਲਦ ਜਿਹੜੇ ਆ ਉਹ ਚੋਣ ਗਤੀਵਿਧੀਆਂ ਦਾ ਹਿੱਸਾ ਬਣਨਗੇ।
ਤੁਸੀਂ ਇਸ ਵੀਡੀਓ ਸੰਬੰਧੀ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ।